ਹੈਲੋ ਸਟੂਡੈਂਟਸ, ਮੈਂ ਹਰਵਿੰਦਰ ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਪਿੱਛੇ ਆਪਾਂ ਪੰਜ ਗੁਰੂ ਸਾਹਿਬਾਨ ਬਾਰੇ ਪੜ੍ਹ ਚੁੱਕੇ ਹਾਂ ਜੀ। ਅੱਜ ਆਪਾਂ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ, ਪਰਿਵਾਰ, ਵਿਆਹ, ਉਹਨਾਂ ਦੇ ਤਿੰਨ ਵਿਆਹ ਹੋਏ ਸੀ ਉਹਨਾਂ ਬਾਰੇ, ਸੰਤਾਨ, ਠੀਕ ਹੈ ਜੀ, ਤੇ ਗੁਰਤਾ ਗੱਦੀ ਤੇ ਉਹਨਾਂ ਨੇ ਕੁਛ ਲੜਾਈਆਂ ਕੀਤੀਆਂ ਸੀ ਉਹਨਾਂ ਬਾਰੇ ਜਾਣਕਾਰੀ ਜੋ ਹੈ ਉਹ ਹਾਸਿਲ ਕਰਾਂਗੇ ਜੀ ਅੱਜ ਦੀ ਕਲਾਸ ਦੇ ਵਿੱਚ। ਸਟਾਰਟ ਕਰਦੇ ਹਾਂ ਜੀ। ਸਟੂਡੈਂਟਸ ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਹਾਂ ਜੀ ਛੇਵੇਂ ਗੁਰੂ ਜੀ, ਠੀਕ ਹੈ ਜੀ। ਆਪਣੇ ਜੋ ਛੇਵੇਂ ਗੁਰੂ ਹੈ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਠੀਕ ਹੈ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਠੀਕ ਹੈ ਜੀ। ਇਹ ਆਪਣੇ ਛੇਵੀਂ ਪਾਤਸ਼ਾਹੀ ਹੈ। ਇਹਨਾਂ ਦਾ ਜਨਮ ਹੋਇਆ ਹੈ ਜੀ 19 ਜੂਨ 1595, ਮਤਲਬ 19 ਜੂਨ, ਠੀਕ ਹੈ ਜੀ, 1595 ਦੇ ਵਿੱਚ ਹੋਇਆ ਹੈ। ਗੁਰੂ ਕੀ ਵਡਾਲੀ ਵਿਖੇ ਹੋਇਆ ਹੈ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੈ, ਠੀਕ ਹੈ ਜੀ। ਇਹਨਾਂ ਦਾ ਜਨਮ ਹੋਇਆ ਜੀ 19 ਜੂਨ 1595 ਵਿੱਚ ਗੁਰੂ ਕੀ ਵਡਾਲੀ ਵਿਖੇ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੈ, ਠੀਕ ਹੈ ਜੀ। ਪਿਤਾ ਦਾ ਨਾਮ ਆਪਾਂ ਨੂੰ ਪਤਾ ਹੈ ਜੀ, ਇਹਨਾਂ ਦੇ ਪਿਤਾ ਦਾ ਨਾਮ ਹੈ ਜੀ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ, ਠੀਕ ਹੈ ਜੀ, ਅਤੇ ਮਾਤਾ ਦਾ ਨਾਮ ਮਾਤਾ ਗੰਗਾ ਦੇਵੀ ਜੀ, ਠੀਕ ਹੈ ਸਟੂਡੈਂਟਸ। ਇੱਕ ਮੇਨ ਗੱਲ ਇਹਨਾਂ ਬਾਰੇ ਇਹ ਹੈ ਜੀ, ਇਹਨਾਂ ਦੇ ਤਿੰਨ ਵਿਆਹ ਹੋਏ ਸੀ, ਠੀਕ ਹੈ ਜੀ। ਤਾਂ ਇਹਨਾਂ ਤਿੰਨ ਪਤਨੀਆਂ ਦੇ ਨਾਮ ਇਹਨਾਂ ਦੀਆਂ ਦੇ ਹੈ ਜੀ ਮਾਤਾ ਦਮੋਦਰੀ ਜੀ, ਮਾਤਾ ਮਰਵਾਹੀ ਜੀ ਅਤੇ ਮਾਤਾ ਨਾਨਕੀ ਜੀ, ਠੀਕ ਹੈ ਜੀ। ਮਾਤਾ ਦਮੋਦਰੀ ਜੀ, ਮਾਤਾ ਮਰਵਾਹੀ ਜੀ ਅਤੇ ਮਾਤਾ ਨਾਨਕੀ ਜੀ। ਤਾਂ ਇਹਨਾਂ ਤਿੰਨਾਂ ਪਤਨੀਆਂ ਦੇ ਜੀ ਅੱਗੇ ਅਲੱਗ-ਅਲੱਗ ਬੱਚੇ ਆ, ਠੀਕ ਹੈ ਜੀ। ਉਹਨਾਂ ਬਾਰੇ ਆਪਾਂ ਗੱਲ ਕਰਾਂਗੇ ਜੀ। ਸਭ ਤੋਂ ਪਹਿਲਾਂ ਮਾਤਾ ਦਮੋਦਰੀ ਜੀ ਦੀ ਆਪਾਂ ਗੱਲ ਕਰਦੇ ਹਾਂ। ਉਹਨਾਂ ਦੇ ਜੋ ਤਿੰਨ ਬੱਚੇ ਸਨ ਜੀ, ਦੋ ਉਹਨਾਂ ਦੇ ਪੁੱਤਰ ਸੀਗੇ ਅਤੇ ਇੱਕ ਉਹਨਾਂ ਦੀ ਬੇਟੀ ਸੀ, ਠੀਕ ਹੈ ਜੀ। ਉਹਨਾਂ ਦੇ ਪਹਿਲੇ ਪੁੱਤਰ ਦਾ ਨਾਂ ਹੈ ਜੀ ਬਾਬਾ ਗੁਰਦਿੱਤਾ ਜੀ, ਠੀਕ ਹੈ ਜੀ। ਦੂਜੇ ਹੈਗੇ ਜੀ ਅਨੀ ਰਾਏ ਜੀ ਅਤੇ ਬੇਟੀ ਹੈ ਜੀ ਮਾਤਾ ਵੀਰੋ ਜੀ, ਠੀਕ ਹੈ ਜੀ। ਅਤੇ ਜੇ ਆਪਾਂ ਗੱਲ ਕਰੀਏ ਦੂਸਰੀ ਪਤਨੀ, ਤਾਂ ਉਹਨਾਂ ਦੀ ਸੀ ਦੂਸਰੀ ਪਤਨੀ ਸੀ ਮਰਵਾਹੀ ਸੀ ਅਤੇ ਉਹਨਾਂ ਦੇ ਕੁੱਖੋਂ ਜਿਹੜੇ ਜਨਮ ਲਿਆ ਸੀ ਜੀ ਸੂਰਜਮੱਲ ਨੇ, ਠੀਕ ਹੈ ਜੀ, ਅਤੇ ਅਟਲ ਰਾਏ ਜੀ ਨੇ, ਠੀਕ ਹੈ ਜੀ। ਅਤੇ ਬੀਬੀ ਨਾਨਕੀ ਜੀ ਸੀ, ਉਹਨਾਂ ਦੇ ਸਿਰਫ ਇੱਕ ਸਪੁੱਤਰ ਸਨ, ਉਹ ਸਨ ਜੀ ਤਿਆਗ ਮੱਲ ਜੀ, ਠੀਕ ਹੈ ਜੀ, ਜੋ ਅੱਗੇ ਜਾ ਕੇ ਆਪਣੇ ਨੌਵੇਂ ਗੁਰੂ, ਠੀਕ ਹੈ ਜੀ, ਗੁਰੂ ਤੇਗ ਬਹਾਦਰ ਜੀ ਬਣੇ ਸਨ, ਠੀਕ ਹੈ ਜੀ, ਤੇਗ ਬਹਾਦਰ ਜੀ, ਠੀਕ ਹੈ ਸਟੂਡੈਂਟਸ। ਜਿਹੜੇ ਆਪਣੇ ਮੇਨ ਹੈ ਜੀ ਮਾਤਾ ਨਾਨਕੀ ਵਾਲੇ ਜਿਹੜੇ ਪੁੱਤਰ ਹੈ ਉਹਨਾਂ ਦੇ, ਉਹ ਹੈ ਜੀ ਤਿਆਗ ਮੱਲ, ਠੀਕ ਹੈ ਜੀ। ਤਿਆਗ ਮੱਲ ਸੀ ਜੋ ਕਿ ਅੱਗੇ ਜਾ ਕੇ ਜੀ ਬਣੇ ਸੀਗੇ ਆਪਣੇ ਨੌਵੇਂ ਜਿਹੜੇ ਉਹ ਆਪਣੇ ਉਹ ਗੁਰੂ ਬਣੇ ਸੀ, ਠੀਕ ਹੈ ਜੀ। ਤਾਂ ਕੁੱਲ ਮਿਲਾ ਕੇ ਇਹਨਾਂ ਦੇ ਜਿਹੜੇ ਪੁੱਤਰ ਸੀ ਜੀ, ਉਹ ਪੰਜ ਸੀਗੇ ਅਤੇ ਇੱਕ ਪੁੱਤਰੀ ਸੀ। ਤਾਂ ਸਟੂਡੈਂਟਸ, ਇੱਕ ਵਾਰੀ ਫੇਰ ਨੋਟ ਕਰ ਲਓ, ਜਿਹੜੀ ਮਾਤਾ ਦਮੋਦਰੀ ਸੀ ਜੀ, ਉਹਨਾਂ ਦੇ ਦੋ ਪੁੱਤਰ ਸੀ ਤੇ ਇੱਕ ਪੁੱਤਰੀ ਸੀ, ਮਤਲਬ ਬਾਬਾ ਗੁਰਦਿੱਤਾ ਸੀ ਤੇ ਅਨੀ ਰਾਏ ਜੀ, ਠੀਕ ਹੈ ਜੀ। ਤੇ ਉਹਨਾਂ ਦੀ ਪੁੱਤਰੀ ਦਾ ਨਾਂ ਸੀ ਮਾਤਾ ਵੀਰੋ ਜੀ। ਮਾਤਾ ਮਰਵਾਹੀ ਦੇ ਬੱਚੇ ਸੀ ਜੀ ਦੋ, ਸੂਰਜਮੱਲ ਅਤੇ ਅਟਲ ਰਾਏ। ਮਾਤਾ ਨਾਨਕੀ ਜੀ ਦੇ ਇੱਕ ਹੀ ਬੱਚਾ ਸੀ ਜੀ, ਤਿਆਗਮੱਲ ਜੀ, ਤੇ ਉਹ ਅੱਗੇ ਜਾ ਕੇ ਆਪਣੇ ਨੌਵੇਂ ਗੁਰੂ, ਗੁਰੂ ਤੇਗ ਬਹਾਦਰ ਜੀ ਬਣੇ ਸਨ, ਠੀਕ ਹੈ ਜੀ। ਕੁੱਲ ਇਹਨਾਂ ਦੇ ਜੀ ਪੰਜ ਪੁੱਤਰ ਸਨ ਅਤੇ ਇੱਕ ਪੁੱਤਰੀ ਸੀ ਜੀ, ਠੀਕ ਹੈ ਜੀ। ਪੰਜ ਪੁੱਤਰ ਅਤੇ ਇੱਕ ਪੁੱਤਰੀ, ਠੀਕ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤਰ ਸਨ ਅਤੇ ਇੱਕ ਪੁੱਤਰੀ ਸੀ। ਤੇ ਇਹਨਾਂ ਦਾ ਜੋ ਗੁਰਗੱਦੀ ਕਾਲ ਸੀ ਜੀ, ਉਹ 25 ਮਈ ਤੋਂ, ਠੀਕ ਹੈ ਸਟੂਡੈਂਟਸ, 25 ਮਈ ਤੋਂ 1606 ਈਸਵੀ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਆਪਣੇ ਸ਼ਹੀਦੀ ਤੋਂ ਪਹਿਲਾਂ ਉਹਨਾਂ ਨੂੰ ਗੁਰਗੱਦੀ ਜਿਹੜੀ ਉਹ ਸੌਂਪ ਦਿੱਤੀ ਸੀ, ਠੀਕ ਹੈ ਜੀ। ਤੇ 1645 ਈਸਵੀ ਤੱਕ ਦਾ ਉਹਨਾਂ ਦਾ ਗੁਰਤਾ ਗੱਦੀ ਕਾਲ ਜਿਹੜਾ ਉਹ ਹੈਗਾ ਸੀ, ਠੀਕ ਹੈ ਸਟੂਡੈਂਟਸ। ਇੱਥੇ ਮੈਂ ਤੁਹਾਨੂੰ ਇੱਕ ਹੋਰ ਇੰਪੋਰਟੈਂਟ ਜਿਹੜੀ ਨਿਊਜ਼ ਮਤਲਬ ਕਿ ਆਪਣੀ ਦੇਣਾ ਚਾਹੁੰਦੀ ਹਾਂ ਜਾਣਕਾਰੀ, ਉਹ ਹੈ ਜੀ ਬਾਬਾ ਬੁੱਢਾ ਜੀ ਬਾਰੇ, ਠੀਕ ਹੈ ਜੀ। ਤਾਂ ਸਟੂਡੈਂਟਸ, ਬਾਬਾ ਬੁੱਢਾ ਜੀ ਦਾ ਜਿਹੜੀ ਡੈਥ ਹੋਈ ਸੀ ਜੀ, ਉਹ ਹੋਈ ਸੀਗੀ, ਸਭ ਤੋਂ ਪਹਿਲਾਂ ਦੇਖ ਲਓ, 1645 ਈਸਵੀ ਦੇ ਵਿੱਚ ਹੀ, ਠੀਕ ਹੈ ਜੀ। ਇਹ ਆਪਾਂ ਨੂੰ ਯਾਦ ਰੱਖਣਾ ਸੌਖਾ ਹੋ ਜਾਊਗਾ। ਇਹਨਾਂ ਦੇ ਗੁਰਗੱਦੀ ਕਾਲ ਦੇ ਟਾਈਮ ਤੱਕ, ਲਾਸਟ ਤੱਕ, ਉਦੋਂ ਬਾਬਾ ਬੁੱਢਾ ਜੀ ਦੀ ਡੈਥ ਹੋਈ ਸੀ। ਤੇ ਬਾਬਾ ਬੁੱਢਾ ਜੀ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਅਹਿਮ ਰੋਲ ਹੈ। ਆਪਾਂ ਨੂੰ ਪਤਾ ਹੈ ਕਿ ਜੀ ਜਿਹੜੇ ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਵੀ ਬਾਬਾ ਬੁੱਢਾ ਜੀ ਸਨ, ਤੇ ਪਹਿਲੇ ਗੁਰੂ ਤੋਂ ਲੈ ਕੇ ਛੇਵੇਂ ਗੁਰੂ ਤੱਕ ਦਾ ਜੋ ਤਿਲਕ ਹੋਇਆ ਸੀ, ਉਹ ਵੀ ਬਾਬਾ ਬੁੱਢਾ ਜੀ ਨੇ ਕੀਤਾ ਸੀ, ਠੀਕ ਹੈ ਜੀ। ਗੁਰਗੱਦੀ ਤੇ ਬੈਠਣ ਸਮੇਂ ਜੋ ਤਿਲਕ ਹੁੰਦਾ ਹੈ ਜੀ, ਉਹ ਬਾਬਾ ਬੁੱਢਾ ਜੀ ਨੇ ਕੀਤਾ ਸੀ। ਇਹ ਪਹਿਲੇ ਗੁਰੂ ਤੋਂ ਛੇਵੇਂ ਗੁਰੂ ਦੇ ਸਮਕਾਲੀ ਹਨ ਬਾਬਾ ਬੁੱਢਾ ਜੀ, ਠੀਕ ਹੈ ਜੀ। ਪਹਿਲੇ ਗੁਰੂ ਤੋਂ ਛੇਵੇਂ ਗੁਰੂ ਤੱਕ ਦੇ ਸਮਕਾਲੀ ਹਨ ਤੇ ਛੇਵੇਂ ਗੁਰੂ ਜੀ ਨੂੰ ਇਹਨਾਂ ਨੇ ਘੋੜ ਸਵਾਰੀ ਅਤੇ ਸ਼ਸਤਰ ਵਿੱਦਿਆ ਵੀ ਸਿਖਾਈ ਸੀ, ਠੀਕ ਹੈ ਜੀ। ਬਾਬਾ ਬੁੱਢਾ ਜੀ ਨੇ ਹੀ ਛੇਵੇਂ ਗੁਰੂ ਜੀ ਨੂੰ ਘੋੜ ਸਵਾਰੀ ਅਤੇ ਸ਼ਸਤਰ ਵਿੱਦਿਆ ਜੋ ਹੈ ਜੀ ਸਿਖਾਈ ਸੀ। ਹਾਂਜੀ ਸਟੂਡੈਂਟਸ, ਇੱਕ ਹੋਰ ਇਹ ਜੀ, ਇੱਕ ਆਪਣੇ ਗੁਰੂ ਹਰ ਰਾਏ ਜੀ ਨੇ ਆਪਣੇ ਜੀਵਨ ਵਿੱਚ ਮੁਗਲਾਂ ਨਾਲ ਬਹੁਤ ਸਾਰੀਆਂ ਲੜਾਈਆਂ ਲੜੀਆਂ ਸੀ, ਜਿਨ੍ਹਾਂ ਬਾਰੇ ਆਪਾਂ ਆਪਣੀ ਅਗਲੀ ਕਲਾਸਿਸ ਦੇ ਵਿੱਚ ਪੜ੍ਹਾਂਗੇ, ਠੀਕ ਹੈ ਜੀ। ਤੇ ਇੱਕ ਉਹਨਾਂ ਨੇ ਨਵੀਂ ਨੀਤੀ ਧਾਰਨ ਕੀਤੀ ਸੀ, ਉਹਦੇ ਬਾਰੇ ਵੀ ਮੈਂ ਤੁਹਾਨੂੰ ਅਗਲੀ ਕਲਾਸ ਦੇ ਵਿੱਚ ਦੱਸਾਂਗੀ ਸਟੂਡੈਂਟਸ। ਤੇ ਫਿਰ ਗੁਰੂ ਜੀ ਨੇ 1627 ਈਸਵੀ ਦੇ ਵਿੱਚ ਕੀ ਕੀਤਾ ਸੀ? ਉਹਨਾਂ ਨੇ ਕੀਰਤਪੁਰ ਸਾਹਿਬ ਨਗਰ ਦੇ ਵਿੱਚ ਦੀ ਸਥਾਪਨਾ ਕੀਤੀ ਸੀ, ਠੀਕ ਹੈ ਜੀ, ਜਿੱਥੇ ਗੁਰੂ ਜੀ ਨੇ ਆਪਣਾ ਜਿਹੜਾ ਆਖਰੀ ਦੇ 9 ਸਾਲ ਦਾ ਸਮਾਂ ਸੀ ਜੀ, ਉਹ ਬਤੀਤ ਕੀਤਾ ਸੀ, ਠੀਕ ਹੈ ਜੀ। ਤੇ 3 ਮਾਰਚ 1644 ਤੋਂ 45 ਵਿੱਚ ਜੋਤੀ ਜੋਤ ਸਮਾ ਗਏ ਸੀ ਅਤੇ ਗੁਰੂ ਜੀ ਗੁਰੂ ਜੀ ਨੂੰ, ਹਰ ਰਾਏ ਜੀ ਨੂੰ ਜਿਹੜੇ ਉਹ ਆਪਣਾ ਉੱਤਰਾਧਿਕਾਰੀ ਘੋਸ਼ਿਤ ਕੀਤਾ ਸੀ ਜੀ ਉਹਨਾਂ ਨੇ, ਗੁਰੂ ਹਰ ਰਾਏ ਜੀ ਨੂੰ, ਠੀਕ ਹੈ ਜੀ। ਇੱਥੇ ਸਟੂਡੈਂਟਸ ਆਪਾਂ ਨੇ ਇੱਕ ਗੱਲ ਹੋਰ ਨੋਟਿਸ ਕਰਨੀ ਹੈ, ਗੁਰੂ ਹਰ ਰਾਏ ਜੀ ਨੂੰ ਕਿਉਂ ਕੀਤਾ ਸੀ? ਕਿਉਂਕਿ ਜੀ ਜਿਹੜੇ ਬਾਬਾ ਗੁਰਦਿੱਤਾ ਸੀ ਜੀ, ਉਹ ਸ਼ਹੀਦ ਹੋ ਗਏ ਸੀਗੇ ਅਤੇ ਉਹਨਾਂ ਦੇ ਜੋ ਪੁੱਤਰ ਹੈ ਗੁਰੂ ਹਰ ਰਾਏ ਜੀ, ਠੀਕ ਹੈ ਜੀ, ਫਿਰ ਉਹਨਾਂ ਨੂੰ ਹੀ ਉਹਨਾਂ ਨੇ ਜਿਹੜਾ ਆਪਣਾ ਉੱਤਰਾਧਿਕਾਰੀ ਬਣਾ ਦਿੱਤਾ ਸੀ। ਮਤਲਬ ਕਿ ਆਪਣੇ ਪੋਤਰੇ ਨੂੰ ਇੱਥੇ ਛੇਵੇਂ ਪਾਤਸ਼ਾਹੀ ਜੀ ਨੇ ਆਪਣਾ ਉੱਤਰਾਧਿਕਾਰੀ ਬਣਾਇਆ ਸੀ, ਠੀਕ ਹੈ ਸਟੂਡੈਂਟਸ। ਮਤਲਬ ਕਿ 1627 ਈਸਵੀ ਵਿੱਚ ਉਹਨਾਂ ਨੇ ਕੀਰਤਪੁਰ ਦੀ ਸਥਾਪਨਾ ਕਰਕੇ 9 ਸਾਲ ਉੱਥੇ ਬਿਤਾਏ ਅਤੇ ਆਪਣੇ ਪੋਤਰੇ ਗੁਰੂ ਹਰ ਰਾਏ ਜੀ ਨੂੰ ਆਪਣਾ ਜੋ ਹੈ ਉੱਤਰਾਧਿਕਾਰੀ ਸੀ ਜੀ ਉਹ ਘੋਸ਼ਿਤ ਕਰ ਦਿੱਤਾ। Thank you so much, students. ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, share and comment ਜ਼ਰੂਰ ਕਰਿਓ। Thank you so.